ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੇਂ-ਸਮੇਂ ਦੇ ਉੱਤੇ ਜਿਹੜਾ ਵਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਿੱਖ ਪੰਥ ਦੇ ਉੱਤੇ ਹਮਲੇ ਜਿਹੜੇ ਨੇ ਹੁੰਦੇ ਰਹਿੰਦੇ ਨੇ। ਹਮੇਸ਼ਾ ਹੀ ਜਿਹੜਾ ਵਾ ਕੁਝ ਲੋਕਾਂ ਦੇ ਵੱਲੋਂ ਇਹ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਰਹਿੰਦੀਆਂ ਨੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸਿੱਖਾਂ ਦੇ ਹਿਰਦੇ ਜਿਹੜੇ ਉਹ ਵਲੂੰਧਰੇ ਜਾਣ, ਕਿਸੇ ਨਾ ਕਿਸੇ ਤਰੀਕੇ ਨਾਲ ਸਿੱਖਾਂ ਦੇ ਮਨਾਂ ਦੇ ਉੱਤੇ ਕੋਈ ਨਾ ਕੋਈ ਸੱਟ ਮਾਰੀ ਜਾਂਦੀ ਹੈ, ਭਾਵੇਂ ਕਿ ਉਹ ਸਾਡੇ ਗੁਰੂ ਸਾਹਿਬਾਨ ਦੀ ਬਾਰ-ਬਾਰ ਹੋਵੇ ਬੇਅਦਬੀ ਜਾਂ ਸਾਡੇ ਪੰਥ ਦੇ ਜਿਹੜੇ ਸ਼ਹੀਦ ਨੇ, ਜਿਨ੍ਹਾਂ ਨੇ ਪੰਥ ਦੇ ਲਈ ਆਪਣੇ ਸਿਰ ਦਿੱਤੇ ਨੇ, ਉਹਨਾਂ ਦਾ ਨਿਰਾਦਰ ਕਰਨ ਦੇ ਲਈ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ। ਜਿਵੇਂ ਕਿ ਹੁਣ ਕੰਗਣਾ ਰਣੌਤ ਨਾਂ ਦੀ ਜਿਹੜੀ ਹੀਰੋਇਨ ਹੈ, ਜਿਹਨੇ ਪਹਿਲਾਂ ਵੀ ਆਪਣਾ ਜਿਹੜਾ ਸਿੱਖ ਵਿਰੋਧੀ ਚਿਹਰਾ ਉਹ ਦਿਖਾਇਆ, ਪੰਜਾਬ ਵਿਰੋਧੀ ਚਿਹਰਾ ਵਿਖਾਇਆ ਬੜੇ ਤਰੀਕਿਆਂ ਦੇ ਨਾਲ, ਹੁਣ ਉਹਨਾਂ ਦੇ ਵੱਲੋਂ, ਦੀ ਪੂਰੀ ਟੀਮ ਵੱਲੋਂ ਇੱਕ ਫਿਲਮ ਐਮਰਜੈਂਸੀ ਦੇ ਨਾਂ ਹੇਠ ਬਣਾਈ ਗਈ ਆ, ਜਿਹਦੇ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦਾ ਰੋਲ, ਕਿਰਦਾਰ ਬਹੁਤ ਨੈਗੇਟਿਵ ਦਿਖਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਇੱਕ ਅੱਤਵਾਦੀ ਵਜੋਂ ਤੇ ਬਹੁਤ ਖਤਰਨਾਕ ਵਿਖਾ ਕੇ ਤੇ ਲੋਕਾਂ ਦੇ ਮਨਾਂ ਵਿੱਚ ਇਹ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਵੀ ਸੰਤ ਬੜੇ ਗਲਤ ਸੀਗੇ। ਸੰਤਾਂ ਦੇ ਵਰਤਾਰਾ ਜਿਹੜਾ ਵਰਤਿਆ ਜਦੋਂ ਸੰਨ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਤੇ ਉੱਥੋਂ ਅੱਤਵਾਦੀ ਕੱਢਣ ਵਾਸਤੇ ਉਹ ਹਮਲਾ ਇੰਦਰਾ ਗਾਂਧੀ ਵੱਲੋਂ ਕੀਤਾ ਗਿਆ, ਇਹ ਦਿਖਾਉਣ ਦੀ, ਨਵੀਂ ਪੀੜ੍ਹੀ ਦੇ ਮਨ 'ਚ ਪਾਉਣ ਦੀ ਕੋਸ਼ਿਸ਼ ਕੀਤੀ, ਜਦ ਕਿ ਹਿੰਦਾ।